ਦਾ ਵੇ ਆਫ charch ਰੇਤਗੜ੍ਹ ਵੱਲੋਂ ਕ੍ਰਿਸਮਿਸ ਡੇ ਦੇ ਕ੍ਰਿਸਮਿਸ ਡੇ ਦੇ ਸਬੰਧ ਵਿੱਚ ਯਸ਼ੂ ਮਸੀਹ ਦੀ ਵਿਸ਼ੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਪੱਚੀ ਦਸੰਬਰ ਕ੍ਰਿਸਮਿਸ ਡੇ ਦੇ ਸਬੰਧ ਵਿੱਚ ਰੇਤਗੜ ਚਰਚ ਦੇ ਪਾਸਟਰ ਗੁਰਚਰਨ ਸਿੰਘ ਦੀ ਅਗਵਾਈ ਹੇਠ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪ੍ਰਭੂ ਯਸ਼ੂ ਨਾਮਲੇਵਾ ਸੰਗਤਾਂ ਸ਼ਾਮਲ ਹੋਈਆਂ ਨੇ। ਇਸ ਸ਼ੋਭਾ ਯਾਤਰਾ ਵਿੱਚ ਔਰਤਾਂ, ਬੱਚੇ ਟਰਾਲੀਆਂ ਵਿੱਚ ਸਵਾਰ ਹੋ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਾਸਟਰ ਗੁਰਚਰਨ ਸਿੰਘ ਨੇ ਦੱਸਿਆ ਕਿ ਇਹ ਸ਼ੋਭਾ ਯਾਤਰਾ ਕਿਸੇ ਧਰਮ ਦੇ ਪ੍ਰਚਾਰ ਲਈ ਨਹੀਂ, ਸਗੋਂ ਆਪਸੀ ਪਿਆਰ ਅਤੇ ਸਾਂਝ ਵਧਾਉਣ ਲਈ ਕੱਢੀ ਗਈ ਹੈ, ਜਿਸ ਵਿੱਚ ਦੂਜੇ ਧਰਮਾਂ ਤੋਂ ਵੀ ਸੰਗਤਾਂ ਸੰਗਤਾਂ ਸ਼ਾਮਲ ਹੋਈਆਂ ਨੇ, ਕਿਉਂਕਿ ਕ੍ਰਿਸਮਸ ਦਾ ਤਿਉਹਾਰ ਆਪਸੀ ਸਾਂਝ ਅਤੇ ਪਿਆਰ ਦਾ ਪ੍ਰਤੀਕ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਪੱਚੀ ਦਸੰਬਰ ਕ੍ਰਿਸਮਸ ਡੇ ਵਾਲੇ ਦਿਨ ਵੱਧ ਤੋਂ ਵੱਧ ਸੰਗਤਾਂ ਦਾ ਵੇ ਆਫ ਚਰਚ ਰੇਤਗੜ੍ਹ ਵਿੱਚ ਹਾਜ਼ਰੀ ਲਵਾਉਣ ਅਤੇ ਪ੍ਰਭੂ ਯਸ਼ੂ ਦਾ ਆਸ਼ੀਰਵਾਦ ਪ੍ਰਾਪਤ ਕਰਨ। samana ਤੋਂ N W news channel ਦੇ ਲਈ ਮਹੇਸ਼ ਸ਼ੇਰਾ, samana.
ਉਹ ਬੱਸ ਲੋੜ ਹੀ ਨਹੀਂ। ਇੱਕ ਜਣਾ ਆਈਡੀ ਫੜ ਲਓ। ਪਾਸਟਰ ਜੀ, ਕੀ ਕਹਿਣਾ ਚਾਹੋਗੇ, ਅੱਜ samana ਸ਼ਹਿਰ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਨਿਕਲ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ ਪ੍ਰਵਾਨ ਹੋਵੇ, ਸਭ ਨੂੰ ਜੈ ਮਸੀਹ ਦੀ। ਔਰ ਜਿਵੇਂ ਕਿ ਤੁਹਾਨੂੰ ਪਤਾ, ਦਸੰਬਰ ਦਾ ਮਹੀਨਾ ਜਿਹੜਾ ਉਹ ਚੱਲ ਰਿਹਾ ਔਰ ਕ੍ਰਿਸਮਸ ਦੇ ਦਿਨ ਜਿਹੜੇ ਨੇ ਉਹ ਚੱਲ ਰਹੇ ਨੇ। ਪੱਚੀ ਦਸੰਬਰ ਦਾ ਜਿਹੜਾ ਤਿਉਹਾਰ ਆ ਉਹ ਬੜੀ ਧੂਮ-ਧਾਮ ਦੇ ਨਾਲ ਰੇਤਗੜ੍ਹ ਚਰਚ ਦੇ ਵਿੱਚ ਮਨਾਇਆ ਜਾਏਗਾ। ਔਰ ਕਹਿਣਾ ਇਹ ਚਾਹੁੰਦੇ ਕਿ ਅੱਜ ਜਿਹੜਾ ਸਤਾਰਾਂ ਤਰੀਕ ਨੂੰ ਸ਼ੋਭਾ ਯਾਤਰਾ ਵੇ ਆਫ ਫੇਥ ਚਰਚ ਰੇਤਗੜ੍ਹ ਦੇ ਵਿੱਚੋਂ ਰਵਾਨਾ ਹੋ ਕੇ samana ਸ਼ਹਿਰ ਦੇ ਵਿੱਚ ਕੱਢੀ ਗਈ ਹੈ, ਬਹੁਤ ਭਰਵਾਂ ਹੁੰਗਾਰਾ ਮਿਲਿਆ। ਬਹੁਤ ਅਦਰ ਰਿਲੀਜਨ ਵੀ ਤੁਸੀਂ ਦੇਖੋਗੇ ਸਾਡੇ ਨਾਲ ਖੜੇ ਨੇ, ਸਿੱਖ ਜਥੇਬੰਦੀਆਂ ਸਾਡੇ ਨਾਲ ਖੜੀਆਂ ਨੇ ਤੇ ਬਹੁਤ ਸਾਰੇ ਨੇ ਜਿਹੜੇ ਸਾਨੂੰ ਪਿਆਰ ਦੇ ਰਹੇ ਨੇ। ਔਰ ਸਾਡਾ ਜਿਹੜਾ ਤੁਸੀਂ ਕਾਫਲਾ ਜਿਹੜਾ ਉਹ ਦੇਖ ਸਕਦੇ ਹੋ ਪਿੱਛੇ ਤੱਕ, ਬਹੁਤ ਜ਼ਿਆਦਾ ਪਿਆਰ ਆ ਜਿਹੜਾ ਉਹ ਲੋਕਾਂ ਦਾ ਮਿਲ ਰਿਹਾ। ਸੋ ਮੈਂ ਇਹੀ ਕਹਿਣਾ ਚਾਹੁੰਦਾ, ਪ੍ਰਭੂ ਯਿਸੂ ਮਸੀਹ ਜੀ ਕੋਈ ਧਰਮ ਬਦਲ ਨਹੀਂ ਆਏ। ਪ੍ਰਭੂ ਯਿਸੂ ਮਸੀਹ ਜੀ ਹਮੇਸ਼ਾ ਸਾਨੂੰ ਪਿਆਰ ਦਾ ਸ- ਸੁਨੇਹਾ ਦੇਣ ਆਏ ਨੇ ਕਿ ਸਭ ਨਾਲ ਪ੍ਰੇਮ ਕਰੋ, ਸਭ ਦੇ ਨਾਲ ਪਿਆਰ ਕਰੋ। ਜਿਹੜਾ ਸੁਨੇਹਾ ਯਿਸੂ ਮਸੀਹ ਦੇ ਪੈਦਾ ਹੋਣ ਦੀ ਖੁਸ਼ੀ ਹੈ ਜਿਹੜੀ ਵਚਨ ਦੇ ਵਿੱਚ ਲਿਖਿਆ, ਤੁਸੀਂ ਜਦ
ਤੇ ਹੁਣ ਤਾਂ ਤੁਹਾਡੀ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਪਬਲਿਕ ਹੈ ਬਹੁਤ ਜ਼ਿਆਦਾ ਇਕੱਠੀ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਉਹ ਵੀ ਟਾਈਮ ਸੀ ਜਦੋਂ ਸਾਡੇ ਨਾਲ ਸੌ ਦੋ ਸੌ ਲੋਕ ਚੱਲਦੇ ਸੀ। ਅੱਜ ਉਹ ਵੀ ਟਾਈਮ ਹੈ ਕਿ ਦੇਖੋ ਤੁਸੀਂ ਹਜ਼ਾਰਾਂ ਦੇ ਹਿਸਾਬ ਨਾਲ ਕਾਫਲੇ ਨੇ ਜਿਹੜੇ ਉਹ ਚੱਲ ਰਹੇ ਨੇ। ਮੇਰੀ ਮਿਹਨਤ ਨਹੀਂ ਹੈ, ਜਿਹਦੇ ਨਾਲ ਤਾਂ ਆਟੋਮੈਟਿਕ ਲੋਕ ਪਿਆਰ ਕਰ, ਸਾਨੂੰ ਸਾਰੇ ਪ੍ਰੈਸ ਵਾਲੇ ਪਿਆਰ ਕਰਦੇ ਹੋ, ਤਾਂ ਇਸੇ ਤਰ੍ਹਾਂ।